ਨਾ ਵੀ ਘਰ ਤੇ ਫੈਕਟਰੀਆਂ 'ਚ ਬੰਦਾ ਨਹੀਂ
ਨਹੀਂ, ਅੱਛਾ, ਚਿੱਟਾ ਲਾਣਾ ਮੈਂ ਚਿੱਟਾ ਲਾ- ਕਦੋਂ ਦਾ ਲਾ ਰਿਹਾ ਚਿੱਟਾ?
ਚਿੱਟਾ ਕਿਹੜੋਂ ਲਾਂਦਾ ਤੂੰ?
ਤੈਨੂੰ
ਹੋ ਗਏ ਚਾਰ ਪੰਜ ਚਾਰ ਚਾਰ ਕੁ ਸਾਲ ਹੋ ਗਏ।
ਇਹ ਭਾਈ, ਥੋੜਾ ਜਿਹਾ ਪਿੱਛੇ ਕਰੋ ਫੋਨ, ਪਿੱਛੇ ਕਰੋ।
ਹੂੰ ਲਿਆਨਾ ਕਿਹਦੇ ਕੋ ਹੈ?
ਉਹ ਮੁੰਡਾ ਉੱਥੇ ਆ ਕੋਟ ਸਰੀਕ ਹੈਗਾ ਵਾ, ਸ਼ਾਹ ਸ਼ਾਹ ਉਹਦੇ ਕੋਲ ਲੈਣਾ ਜੀ।
ਕੋਰਸ ਦੀ ਸ਼ਾ?
ਹਾਂਜੀ।
ਅੱਛਾ, ਉੱਥੋਂ ਲੈਣਾ ਮੈਂ।
ਹਾਂ।
ਤੇ ਉਹਨੂੰ ਪੁਲਿਸ ਪਾਲਸ ਕੋਈ ਡਰ ਨਹੀਂ, ਕੋਈ ਸ਼ਰੇਆਮ ਵੇਚਦੇ ਨੇ ਉਹ।
ਪਤਾ ਨਹੀਂ ਜੀ, ਹੁਣ ਮੈਂ ਉਹਨਾਂ ਕੋਲ ਹੀ ਲੈਣਾ ਵਾ। ਹੁਣ ਉਹਨਾਂ ਦਾ ਘਰ ਵਾ, ਉਹ ਕ- ਬੰਦਾ ਵੀ ਫੜਿਆ ਗਿਆ ਸੀ ਉਹਨਾਂ ਦਾ।
ਕੀ ਨਾਮ ਕੀ ਹੁੰਦਾ ਜਿਹਦੇ ਤੋਂ ਚਿੱਟਾ ਲਿਆਂਦਾ?
ਹਾਂ ਹਾਂ ਸ਼ਾਹ।
ਕੰਮ ਕਾਰ ਕਰਦਾ ਤੂੰ?
ਹੈਪੀ ਹੈਪੀ ਹੈ।
ਕੰਮ ਕਾਰ ਕੀ ਕਰਦਾ ਤੂੰ?
ਕੰਮ ਕੋਈ ਨਹੀਂ ਕਰਦਾ ਜੀ।
ਚੋਰੀਆਂ ਕਰਦਾ ਬਸ?
ਇਹਦੇ ਨਾਲ ਵੀ ਇੱਕ।
ਤੇਰੇ ਨਾਲ ਕੌਣ ਸੀ ਮੁੰਡਾ, ਉਹ ਕਿੱਥੇ ਹੈ?
ਉਹਦਾ ਫੋਨ ਨਹੀਂ ਲੱਗਦਾ ਪਿਆ।
ਤੇਰੇ ਨਾਲ ਹੀ ਸੀ?
ਨਾਲ ਸੀ ਹੁਣ ਚਾਰ ਪੰਜ ਦਿਨ ਹੋ ਗਿਆ ਵਾ, ਉਹ ਮੇਰੇ ਨਾਲ ਨਹੀਂ ਹੈਗਾ।
ਤੁਸੀਂ ਇਕੱਠੇ ਤਿੰਨੋਂ ਹੀ ਜਾਣੇ ਬੇਕਰੀਆਂ ਚੋਰੀ ਕਰਦੇ ਹੋ, ਜਿੱਦਾਂ ਜਾ ਕੇ ਚੋਕਲੇਟ ਵਗੈਰਾ ਉੱਥੇ?
ਨਹੀਂ ਜੀ, ਦੋ ਜਣੇ ਹੀ ਆਪਾਂ। ਹੁਣ ਤਿੰਨ ਚਾਰ ਦਿਨ ਹੋ ਗਏ, ਉਹ ਮੇਰੇ ਨਾਲ ਉਹ ਮਤਲਬ ਕਿ ਲਿੰਕ ਨਹੀਂ ਹੈਗਾ ਉਹਦਾ।
ਹੂੰ ਹੂੰ ਕੀ ਤੇਰੀ ਗੱਲ?
ਹਾਂਜੀ।
ਕਿੰਨੀ ਦੇਰ ਤੋਂ ਇਸ ਕੰਮ ਦੇ ਵਿੱਚ ਲੱਗੇ ਹੋਏ ਤੁਸੀਂ? ਹੈਲੋ, ਕਿੰਨੀ ਦੇਰ ਤੋਂ ਚੋਰੀਆਂ ਚੋਰੀਆਂ ਕਰਦੇ ਪਏ ਤੁਸੀਂ?
ਭਾਜੀ, ਪੰਜ ਛੇ ਵਾਰੀ ਕੀਤੀ ਹੈਗੀ ਹੈ ਜੀ ਬੇਕਰੀਆਂ 'ਚੋਂ।
ਬੇਕਰੀਆਂ ਦੀ
ਅੱਛਾ, ਬੇਕਰੀਆਂ ਜੀ।
ਬੇਕਰੀਆਂ ਬੇਕਰੀਆਂ ਦੀ ਚੋਰੀ ਕਰਦਾ?
ਬੇਕਰੀਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਤੁਹਾਡੇ ਵੱਲੋਂ।
ਚੋ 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 ਚੋਕਲੇਟਾਂ ਲਈ ਗਏ।
ਚੋਕਲੇਟ, ਹੋਰ ਕੀ ਕੀ ਚੋਰੀ ਕਰਦਾ?
ਦਿੰਦੇ ਕਿਹਨੂੰ ਆ ਸਮਾਨ, ਕਿਹਨੂੰ ਦਿੰਦੇ ਆ ਵਾਲਾ ਸਾਰਾ ਤੁਸੀਂ?
ਬੱਸ ਸਟੈਂਡ ਲਾਗੇ ਦੁਕਾਨ ਹੈਗੀ ਹੈ ਕੁੰਦਰਾ,
ਕੀ ਨਾਮ ਹੈ ਦੁਕਾਨ ਵਾਲੇ ਦਾ?
ਦੁਕਾਨ ਦਾ ਨਾਂ ਕੀ ਹੈ?
ਕੁੰਦਰਾ ਕੁੰਦਰਾ ਦੁਕਾਨ ਹੈ।
ਕੁੰਦਰਾ ਦੁਕਾਨ ਹੈ।
ਹੂੰ ਨਹੀਂ, ਤੁਹਾਨੂੰ ਖਾਣ ਨੂੰ ਹੋਰ ਕੁਝ ਨਹੀਂ ਮਿਲਦਾ ਦੁਕਾਨਾਂ ਲੋਕਾਂ?
ਸਰ, ਇਹ ਜਿਹੜਾ ਚੋਰ ਇਹਨਾਂ ਨੇ ਫੜ ਕੇ ਲਿਆਂਦਾ ਵਾ, ਇਸੇ ਬੰਦੇ ਨੇ ਹੀ ਤੁਹਾਡੀ ਦੁਕਾਨ ਤੇ ਬੇ- ਕੀਤੀ ਸੀਗੀ ਚੋਰ?
ਸਰ, ਇਸੇ ਬੰਦੇ ਨੇ ਹੀ ਇਹਨਾਂ ਦੀ ਦੁਕਾਨ ਤੋਂ ਚੋਰੀ ਕਰਨ ਤੋਂ ਪਹਿਲਾਂ ਮੇਰੀ ਦੁਕਾਨ ਤੇ ਵੀ ਚੋਰੀ ਕੀਤੀ। ਇਹਦੀ ਵੀਡੀਓ ਬਣੀ ਹੋਈ ਸਾਡੇ ਕੋਲ, ਕੈਮਰੇ ਦੇ ਵਿੱਚ ਰਿਕਾਰਡਿੰਗ। ਅੱਜ ਕੱਲ੍ਹ ਹਰ ਦੁਕਾਨ ਤੇ ਕੈਮਰਾ ਲੱਗਾ, ਉੱਥੇ ਰਿਕਾਰਡਿੰਗ ਹੋਈ ਹੈ।
ਕਿੰਨੇ ਵਾਰੀ ਤੁਹਾਡੀ ਦੁਕਾਨ ਤੇ ਨੇ ਚੋਰੀ ਕੀਤੀ ਹੈ?
ਸਰ, ਅੱਜ ਜਦੋਂ ਇਹਨੂੰ ਫੜਿਆ, ਭਾਈ ਨੇ ਫੋਨ ਕਰਕੇ ਬੁਲਾਇਆ ਇਹਨੂੰ ਤੇ ਕਹਿੰਦਾ ਮੈਂ ਤੁਹਾਡੀ ਦੁਕਾਨ ਤੋਂ ਚਾਰ ਵਾਰੀ ਚਾਕਲੇਟ ਚੁੱਕ ਕੇ ਲੈ ਗਿਆ ਹੋਇਆ ਵਾਂ।
ਤੁਹਾਡੀ ਦੁਕਾਨ ਤੋਂ?
ਸਾਡੀ ਦੁਕਾਨ ਤੋਂ।
ਅੱਛਾ ਜੀ।
ਤੇ ਫੜਿਆ ਜਦੋਂ ਅਸੀਂ ਇਹ ਅਸੀਂ ਇਹਨੂੰ ਮੌਕੇ ਤੇ ਫੜ ਲਿਆ ਸੀਗਾ ਉਸ ਦਿਨ।
ਅੱਛਾ ਜੀ।
ਅਸੀਂ ਦੇਖਦੇ ਹਾਂ ਦੌੜ ਗਿਆ ਸਾਡੇ ਕੋਲੋਂ ਉਦੋਂ, ਠੀਕ ਹੈ। ਬਾਹਰ ਇਹਦੇ ਨਾਲ ਇੱਕ ਹੋਰ ਮੁੰਡਾ ਖੜਾ ਸੀ, ਉਹ ਮੁੰਡੇ ਨਾਲ ਮੋਟਰਸਾਈਕਲ ਤੇ ਬੈਠੇ ਤੇ ਦੋਨੋਂ ਜਣੇ ਨਿਕਲ ਗਏ। ਤੇ ਮੈਂ ਉਹ ਜਿਹੜੀ ਵੀਡੀਓ ਸੀਗੀ, ਸਾਡੇ ਨੋਨ ਨੇ ਬੇਲੀ ਰਾਮ ਬੇਕਰੀ ਵਾਲੇ, ਕਈ ਬੇਕਰੀ ਵਾਲੇ ਸਾਡੇ ਭਾਈ ਸਾਹਿਬ ਨੇ, ਅਸੀਂ ਇੱਕ ਦੂਜੇ ਨਾਲ ਕੰਮ ਸਮਾਨ ਲੈਂਦੇ ਹਾਂ ਇੱਕ ਦੂਸਰੇ ਦੇ ਕੋਲੋਂ। ਅਸੀਂ ਅਸੀਂ ਅਲਰਟ ਰਹਿਣ ਦੇ ਲਈ ਇੱਕ ਦੂਸਰੇ ਨੂੰ ਵੀਡੀਓ ਭੇਜੀਆਂ ਵੀ ਹੋਈਆਂ ਸੀਗੀਆਂ, ਠੀਕ ਹੈ।
ਹਾਂਜੀ, ਉਹ ਤੇ ਹੁੰਦੇ ਲਿੰਕ ਤੇ ਹੁੰਦੇ ਹੀ ਸਾਰਿਆਂ ਦੇ।
ਜਿਹੜੀ ਹੋਲਸੇਲ ਮਾਰਕੀਟ 'ਚੋਂ ਅਸੀਂ ਮਾਲ ਲੈਂਦੇ ਹਾਂ, ਉੱਥੇ ਭਾਈ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਦੱਸਿਆ ਵੀ ਇਹ ਮਾਤਾ ਦੇ ਢਾਬੇ ਦੇ ਸਾਹਮਣੇ ਜੇਪੀ ਨਗਰ ਇੱਕ ਅਨੰਤ ਮਿਲਕ ਬਾਰ ਹੈ, ਇਹ ਉੱਥੇ ਵੀ ਚਾਕਲੇਟ ਲੈਂਦੇ ਪਹਿਲਾਂ ਵੀ ਫੜੇ ਗਏ ਸੀਗੇ।
ਅੱਛਾ ਜੀ।
ਉਹਨਾਂ ਨੇ ਇਹਨਾਂ ਨੂੰ ਫੜ ਲਿਆ ਤੇ ਇਹਨਾਂ ਨੇ ਉੱਥੇ ਮਾਫੀਨਾਮਾ ਲਿਖ ਕੇ ਦਿੱਤਾ, ਉਹ ਡਾਕੂਮੈਂਟਸ ਵੀ ਸੀਗੇ, ਠੀਕ ਹੈ।
ਅੱਛਾ, ਉੱਥੋਂ ਵੀ ਇਹਨਾਂ ਨੇ ਚੋਰੀਆਂ? ਅੱਛਾ ਜੀ।
ਉਹਨਾਂ ਡਾਕੂਮੈਂਟਸ ਨੂੰ ਅਸੀਂ ਥੋੜਾ ਦੇਖਦੇ ਦੁਖਦੇ ਭਾਈ ਸਾਹਿਬ ਨੂੰ ਦੱਸਿਆ ਤੇ ਇਹਨਾਂ ਨੇ ਆਪਣੇ ਸੱਜਣ ਮਿੱਤਰਾਂ ਨੂੰ ਨਾਲ ਲੈ ਕੇ ਤੇ ਉਹਨੂੰ ਲੱਭਿਆ, ਉਹ ਮਿਲਿਆ, ਠੀਕ ਹੈ ਜੀ। ਤੇ ਅੱਜ ਜਦੋਂ ਇਹਨਾਂ ਦੇ ਘਰ ਗਏ ਆ ਤੇ ਇਹਨਾਂ ਦੇ ਫਾਦਰ ਸਾਹਿਬ, ਨਹੀਂ, ਮੈਂ ਸਰ ਕੰਪਲੇਂਟ ਨਹੀਂ ਕੀਤੀ ਸੀਗੀ।
ਤੁਸੀਂ ਵੀ ਕੰਪਲੇਂਟ ਵਗੈਰਾ ਦਿੱਤੀ ਸੀਗੀ?
ਤੇ ਬਾਕੀ ਅੱਜ ਇਹਨਾਂ ਦੇ ਫਾਦਰ ਸਾਹਿਬ ਕਹਿੰਦੇ ਵੀ ਅਸੀਂ ਆਪ ਬਹੁਤ ਦੁਖੀ ਹਾਂ ਇਹਦੇ ਕੋਲੋਂ, ਇਹ ਚੋਰੀਆਂ, ਇਹ ਇਹ ਚੋਰ ਹੈ।
ਇਸੇ ਜਿਹੜਾ ਮੁੰਡਾ ਚੋਰ ਹੈ ਜਿਹੜਾ ਉਹਦੀ?
ਤੇ ਉਹ ਕਹਿੰਦੇ ਚੋਰੀਆਂ ਕਰਦਾ, ਕਈ ਵਾਰੀ ਕੰਪਲੇਂਟ ਨਹੀਂ ਆਈਆਂ, ਤੁਸੀਂ ਇਹਨੂੰ ਨਾਲ ਲੈ ਜਾਓ। ਤੇ ਇਹਨੂੰ ਨਾਲ ਲੈ ਕੇ ਆਏ ਆ।
ਅੱਛਾ, ਉਹਨਾਂ ਨੇ ਆਪ ਹੀ, ਮਤਲਬ ਉਹਨਾਂ ਦੇ ਕਹਿਣ ਤੇ ਉਹਨਾਂ ਨੇ ਆਪ ਹੀ ਭੇਜਿਆ।
ਬਿਲਕੁਲ, ਉਹਨਾਂ ਨੇ ਆਪ ਭੇਜਿਆ, ਕਹਿੰਦੇ ਅਸੀਂ ਕੁਝ ਨਹੀਂ ਕਰ ਸਕਦੇ, ਇਹਨੂੰ ਲੈ ਜਾਓ।
ਇਹ ਤੇ ਕਾਰਵਾਈ ਕਰਵਾਈ ਜਾਏਗੀ ਹੁਣ ਤੁਹਾਡੇ ਵੱਲੋਂ ਸਾਰੇ, ਜਿੱਦਾਂ ਤੁਸੀਂ ਸਾਰੇ ਇਕੱਠੇ ਹੋ?
ਬਿਲਕੁਲ ਸਰ। ਸਰ ਦੇਖੋ, ਆਪਾਂ ਸਾਰੇ ਦੁਕਾਨਦਾਰ ਇਕੱਠੇ ਆ, ਸਾਰਿਆਂ ਦਾ ਸਾਰੇ ਸ਼ਹਿਰ ਦੇ।
ਇੱਦਾਂ ਤਾਂ ਸਰ ਨੁਕਸਾਨ ਹੀ ਹੈ, ਮਤਲਬ ਕਿ ਜਿਨ੍ਹਾਂ ਨੂੰ ਇਹ ਸਮਾਨ ਚੁੱਕ ਚੁੱਕ ਕੇ ਵੇਚਦੇ ਆ, ਇਹ ਨਾਮ ਲੈ ਰਿਹਾ ਕੋਈ ਉੱਥੇ ਬੱਸ ਸਟੈਂਡ ਦੇ ਕੋਲ ਕੋਈ ਦੁਕਾਨ ਵਾਲੇ ਆ।
ਸਰ, ਇਹਨਾਂ ਨੇ ਸ਼ਹਿਰ ਇਹਨਾਂ ਨੇ ਸ਼ਹਿਰ ਦੀ ਕੋਈ ਫੇਮਸ ਬੇਕਰੀ ਨਹੀਂ ਛੱਡੀ ਜਿੱਥੋਂ ਚਾਕਲੇਟ ਜਾਂ ਬਾਕੀ ਸਮਾਨ ਨਹੀਂ ਚੁੱਕਿਆ।
ਮਤਲਬ ਚੋਕਲੇਟ ਨੂੰ ਹੀ ਨਿਸ਼ਾਨਾ ਬਣਾਉਂਦੇ ਨੇ ਇਹ।
ਸਰ, ਚਾਕਲੇਟ ਦਾ ਪਿੱਛੇ ਸੀਗਾ ਵੈਲੈਂਟਾਈਨ ਡੇ ਤੇ ਹਰ ਬੇਕਰੀ ਵਾਲੇ ਨੇ ਚਾਕਲੇਟ ਇਹ ਫਿਰ ਪਤਾ ਨਹੀਂ ਕਿੱਦਾਂ ਮਨਾ ਰਹੇ ਸੀਗੇ।
ਅੱਛਾ ਜੀ। ਇਹ ਵੈਲੈਂਟਾਈਨ ਨੇ ਮਤਲਬ ਆਪਣਾ ਹੀ ਮਨਾ ਰਹੇ ਸੀ ਚੋਕਲੇਟਾਂ ਦੇ ਕੇ।
ਚਾਕਲੇਟ ਦਾ ਹਰ ਬੇਕਰੀ ਵਾਲੇ ਨੇ ਸਟਾਕ ਕੀਤਾ ਹੁੰਦਾ, ਵੱਡੀਆਂ ਵੱਡੀਆਂ ਚਾਕਲੇਟ ਕੋਸਟਲੀ ਹੈਗੀਆਂ, ਉਹ ਵਿਕਦੀਆਂ। ਇਹ ਫਿਰ ਛੋਟੀਆਂ ਚਾਕਲੇਟ ਚੁੱਕਦੇ ਵੀ ਨਹੀਂ ਸੀਗੇ। ਪਹਿਲਾਂ ਕਿਤੇ ਰੇਕੀ ਕਰਦੇ ਆ ਕੇ ਦੇਖ ਲੈਂਦੇ ਆ ਵੀ ਕਿੱਥੇ ਵੱਡੀਆਂ ਵੱਡੀਆਂ ਪਈਆਂ।
ਅੱਛਾ, ਵੱਡੇ
ਜਦੋਂ ਵੀ ਕਸਟਮਰ ਦਾ ਟਾਈਮ ਹੋਣਾ, ਕਸਟਮਰ ਖੜੇ ਹੋਣੇ, ਇਹਨਾਂ ਨੇ ਉਸੇ ਟਾਈਮ ਦੇ ਵਿੱਚ ਆਣਾ ਤੇ ਵੱਡੀਆਂ ਵੱਡੀਆਂ ਚਾਕਲੇਟ ਚੁੱਕੀਆਂ।
ਮਤਲਬ ਤੁਹਾਡੀ ਦੁਕਾਨ ਤੋਂ ਸਰ, ਜਿੱਦਾਂ ਹੁਣ ਮਤਲਬ ਕਿ ਨਾਮ ਦਿੱਤਾ ਗਿਆ ਪੇਲੀ ਰਾਮ ਸਵੀਟ ਸ਼ਾਪ ਬੇਕਰ, ਇਹਨਾਂ ਦੁਕਾਨ ਦੇ ਨੇ ਦੇਸੀ ਘਿਓ ਦੇ ਡੱਬੇ ਵੀ ਚੱਕੇ ਇਹਨਾਂ ਨੇ, ਚਾਕਲੇਟਾਂ ਵੀ ਚੱਕੀਆਂ।
ਹਾਂਜੀ ਸਰ, ਨੈਚੁਰਲੀ ਇਹਨਾਂ
ਦੇਖੋ ਇਹ ਇੰਨਾ ਭੀੜ ਭਾੜ ਵਾਲਾ ਇਲਾਕਾ ਹੈ ਜਿਹੜਾ ਕਿ ਇੰਨੇ ਕਸਟਮਰ ਆਣਾ ਜਾਣਾ ਲੱਗਣ ਦਾ ਹੈ, ਦਿਨ ਦਿਹਾੜੇ ਹੀ ਅੱਖਾਂ 'ਚ ਮਤਲਬ ਕਿ ਚਕਮਾ ਦੇ ਕੇ ਮਤਲਬ ਕਿ ਕਾ-
ਸਰ ਤੁਸੀਂ ਇਹ ਦੇਖੋ, ਸੈਕੰਡਲੀ ਉਹਨਾਂ ਨੂੰ ਕਿਸੇ ਦਾ ਕੋਈ ਡਰ ਖੌਫ ਹੀ ਨਹੀਂ ਹੈਗਾ। ਕੋਈ ਇਹਨਾਂ ਨੇ ਮਾਸਕ ਨਹੀਂ ਪਾਇਆ, ਕੋਈ ਇਹਨਾਂ ਨੇ ਲੁਕਾ ਛਿਪੀ ਨਾਲ ਨਹੀਂ, ਐਦਾਂ ਤਰੀਕੇ ਨਾਲ ਆਂਦਾ ਜਿਹਦਾ ਬੜਾ ਇੱਕ ਚੰਗੇ ਘਰੋਂ ਘਰਾਣੇ ਦਾ ਹੈਗਾ, ਅੱਛੀ ਪਰਸਨੈਲਿਟੀ ਹੈ, ਅੱਛੇ ਕੱਪੜੇ ਪਾ ਕੇ ਆਣਾ ਇਹਨਾਂ ਨੇ। ਇਹ ਡਾਊਟ ਹੀ ਨਹੀਂ ਹੋਣ ਦਿੰਦੇ ਵੀ ਇਹ ਚੋਰ ਹੋਣਗੇ। ਇਹ ਤੇ ਐਜ਼ ਏ ਕਸਟਮਰ ਆਂਦਾ, ਹੁਣ ਦੁਕਾਨਦਾਰ ਹੋਰ ਕਸਟਮਰ ਖੜੇ ਅਟੈਂਡ ਕਰ ਰਿਹਾ। ਹਰ ਬੰਦਾ ਕੀ ਹੁੰਦਾ ਆਪਣੇ ਆਪ ਅੱਜ ਕੱਲ੍ਹ ਨਾ ਡਿਸਪਲੇ ਹੋ ਰਿਹਾ ਸਾਰਾ ਸਮਾਨ, ਹਰ ਕਸਟਮਰ ਆਪੇ ਪਸੰਦ ਕਰਕੇ ਚੂਜ਼ ਕਰਕੇ ਕਾਊਂਟਰ ਤੇ ਲਿਆਂਦਾ, ਬਿਲਿੰਗ ਕਰਵਾਉਂਦਾ। ਹੁਣ ਦੁਕਾਨਦਾਰ ਤਾਂ ਸਮਝਦਾ ਵੀ ਇਹ ਕਸਟਮਰ ਹੈਗੇ ਆ, ਤੇ ਜਦੋਂ ਇਹ ਸਮਾਨ ਚੁੱਕ ਕੇ ਤੇ ਦੂਸਰੇ ਬੰਦੇ ਦੇ ਬੈਗ 'ਚ ਪਾ ਲੈਂਦਾ, ਉਹ ਬੰਦਾ ਨਿਕਲ ਜਾਂਦਾ, ਤਾਂ ਕਿ ਇਹਨੂੰ ਕਿਤੇ ਫੜਿਆ ਵੀ ਜਾਏ, ਇਹਦੀ ਤਲਾਸ਼ੀ ਵੀ ਲਈ ਜਾਏ ਤੇ ਇਹਦੇ ਕੋਲੋਂ ਨਿਕਲੇ ਕੁਛ ਨਾ।
ਪੁਲਿਸ ਵਾਲੇ ਆਏ ਦੇਖੇ, ਸ਼ਾਰਟ ਕਰ ਲਈ ਆਏ ਹੋਣਗੇ।
ਉਹ ਤੇ ਹੁਣ ਹਰ ਬੇਕਰੀ ਦੇ ਉੱਤੇ ਜਿਹੜੀ ਵੀਡੀਓ ਹੈ ਉਹ ਬਣ ਗਈ, ਕੈਮਰੇ ਲੱਗੇ ਆ ਹਰ ਦੁਕਾਨ ਤੇ, ਸੇਫਟੀ ਦੇ ਲਈ ਲਗਵਾਉਣੇ ਪਏ। ਠੀਕ ਹੈ ਜੀ। ਤੇ ਇਹ ਬਸ ਉਸੇ ਚੀਜ਼ ਦਾ ਨਾ ਨਜਾਇਜ਼ ਆਪਣੀ ਪਰਸਨੈਲਿਟੀ ਦਾ ਫਾਇਦਾ ਉਠਾ ਕੇ ਕੱਪੜੇ ਘਰੋਂ ਠੀਕ ਠਾਕ ਪਾਣੇ, ਤਿਆਰ ਹੋ ਕੇ ਆਣਾ ਵੀ ਮੈਂ ਤਿਆਰ ਹਾਂ, ਕਿਸੇ ਨੂੰ ਸ਼ੱਕ ਹੀ ਨਾ ਪਵੇ।
ਮਤਲਬ ਯੰਗ ਤਿਆਰ ਸ਼ਿਆਰ ਹੋ ਕੇ, ਮਤਲਬ ਕਿਸੇ ਨੂੰ ਪਤਾ ਨਾ ਲੱਗੇ,
ਠੀਕ ਕਰਨੀਆਂ ਚੋਰੀਆਂ ਔਰ ਚੁੱਕਣੀਆਂ ਵੀ ਚਾਕਲੇਟ ਹੈ।
ਕਰਨੀਆਂ ਚੋਰੀਆਂ ਹੀ ਇਹਨਾਂ ਨੇ।
ਮਹਿੰਗਾ ਮਹਿੰਗਾ ਸਮਾਨ ਜੋ ਵੀ ਬਾਹਰ ਪਿਆ, ਜਿੱਥੇ ਹੱਥ ਪਹੁੰਚ ਇਹਨਾਂ ਦੀ ਪਹੁੰਚ 'ਚ ਆ ਜਾਂਦਾ, ਉਹ ਚੁੱਕ ਕੇ ਲੈ ਜਾਂਦੇ।
ਸਾਰਾ ਕੁਝ ਕਰਦਾ ਆਪੀ ਮਰਨਾ ਨੇ ਸਾਰੀਆਂ ਚੋਰੀਆਂ ਕੀਤੀ।
ਰੂਬੀ ਭਾਈ, ਇਹਨੂੰ ਅਰੈਸਟ ਕਿੱਥੋਂ ਅਰੈਸਟ ਕਿੱਥੋਂ ਕੀਤਾ ਇਹਨੂੰ?
ਹਾਂਜੀ, ਇਹਨੂੰ ਆਪਾਂ ਦਾਸ਼ਮੰਦ ਤੋਂ ਚੱਕ
ਫਿਕਰ ਹੁੰਦਾ ਯਾਰ।
ਘਰੋਂ ਲੈ ਕੇ ਆਇਆ ਇਹਨੂੰ, ਘਰੋਂ ਲੈ ਕੇ ਆਇਆ।
ਲਿਆਂਦਾ ਵਾ ਘਰੋਂ ਆਰੇ ਅਰੇ ਘਰੋਂ ਲੈ ਕੇ ਇਹਨੇ ਮਹੱਲੇ ਵਾਲੇ ਵੀ ਦੁਖੀ ਆ ਸਾਰੇ, ਇਹਨੇ ਮਹੱਲੇ ਵਾਲੇ
ਭਾਈ, ਚੱਕਿਆ ਕਿੱਥੋਂ ਤੁਸੀਂ ਇਹਨੂੰ? ਮੈਂ
ਓਏ, ਘਰੋਂ ਲੈ ਕੇ ਆਇਆ, ਘਰੋਂ ਘਰੋਂ
ਵੀ ਚੋਰੀਆਂ ਕੀਤੀਆਂ ਵੇ। ਘਰੋਂ ਲੈ ਕੇ ਆਏ ਇਹਨੂੰ ਆਪਣੇ।
ਕਿੰਨੇ ਦਿਨ ਤੋਂ ਇਹਦੇ ਪਿੱਛਾ ਕਰ ਰਹੇ ਤੁਸੀਂ?
ਲੈ ਕੇ ਆਇਆ।
ਅੱਠ ਦਿਨ ਹੋ ਗਏ ਨੇ ਪਿੱਛੇ ਦੌੜਦੇ ਸਾਨੂੰ,
ਤੇ ਪੁਲਿਸ ਨੇ ਕੀ ਕੀਤਾ ਹਾਲ ਤੱਕ ਜੀ?
ਪੁਲਿਸ ਨੇ ਕੀ ਕੀਤਾ?
ਕੱਖ ਵੀ ਨਹੀਂ ਕੀਤਾ ਉਹਨਾਂ ਨੇ।
ਪੁਲਿਸ ਨੇ ਏਦਾਂ ਕਦੀ ਇਨਸਾਫ ਦਵਾਇਆ ਕਿਸੇ ਨੂੰ?